ਅੱਜ ਸਟਾਰਟਿੰਗ ਹੀ ਕਹਿੰਦੇ, ਸਟਾਰਟਿੰਗ ਲੱਗ ਰਹੀ ਹੈ ਇਹਦੇ ਸਾਈਡ ਵਾਲੀ ਜਿਹੜੀ ਇੱਥੇ ਆਹ ਲੱਗ ਰਹੀ ਹੈ। ਬੰਦਾ ਲੱਗਾ ਲਾਉਣ ਇੱਧਰ? ਲਾ ਵੀ ਦਿੱਤੀ ਇਹਨਾਂ ਨੇ ਤਾਂ, ਹੈ?
ਕੱਲ੍ਹ ਲਾਤੀ ਉਰੇ।
ਅੱਛਾ, ਮੈਂ ਦੇਖਿਓ ਨਹੀਂ ਹੈਗੀ। ਸੁੰਦਰਮ ਸੁੰਦਰਮ ਹੋਇਆ ਪਿਆ ਚਾਰੇ ਪਾਸੇ, ਹੈ?
ਮੈਂਨੇ ਮਾੜਾ ਜਿਹਾ ਧੋਤਾ ਤਾਂ, ਬਾਕੀ ਤਾਂ ਉਹ ਸਾਫ਼ ਕਰਨਗੇ, ਥੋੜਾ ਜਿਹਾ ਸਾਫ਼ ਕਰਤਾ ਤਾ ਮੈਂ।
ਅੱਛਾ।
ਬਾਕੀ ਕਰਦੇ ਰਹਿਣਗੇ।
ਆਹ ਲਾਤੀ ਇੱਧਰ ਸਾਈਡਾਂ ਪਰ, ਇੱਧਰ ਕਰਿਆ ਹੀ ਨਹੀਂ ਜੁਗਾੜ ਜਿਹਾ।
ਮੈਂ ਕਿਹਾ ਤਾਂ ਭਾਈ ਨੂੰ, ਮੈਂ ਕਿਹਾ ਆਹ ਪੈਣੀ ਹੈ ਇਹਦੇ ਵਿੱਚ।
ਹਾਂ।
ਉਹ ਆਪ ਹੈ ਨਹੀਂ ਤਾਂ ਦੂਆ ਜਿਹੜਾ ਮਿਸਤਰੀ ਹੈ, ਦੂਆ ਜਿਹੜੇ ਨਾਲ ਤੇ ਦੋ, ਉਹਨਾਂ ਨੇ ਕਰੀ ਹੈ ਇਹ।
ਚੱਲ ਹੁਣ ਇੰਨੀ ਕੁ ਕਢਵਾ ਕੇ ਫੇਰ ਕਢਾਉਣੀ ਲਾਉਣੀ ਪੈਣੀ ਇਹਨੇ ਤੇ।
ਹੁਣ ਕਢਵਾ ਲਿਆ, ਹੁਣ ਮਿਸਤਰੀ ਹੈਗਾ, ਮੈਂ ਕਿਹਾ ਬਥੇਰਾ।
ਉਹ ਮੇਨ ਨਹੀਂ ਆ, ਧਰਮਿੰਦਰ ਨਹੀਂ ਆਇਆ ਹੈਗਾ?
ਧਰਮਿੰਦਰ ਗਿਆ ਤਾਂ ਕਿਤੇ ਆਪ।
ਅੱਛਾ।
ਉਹ ਦੂਏ ਲੱਗੇ ਵੇ।
ਬਈ ਇੱਦਾਂ ਹੀ ਕਰ ਹੁਣ, ਇੱਦਾਂ ਕੱਢ ਹੁਣ ਦਾ ਖਾਨਾ ਜਿਹਾ।
ਕਿਹਾ ਤਾਂ ਉਹਨਾਂ ਨੂੰ ਮੈਂ ਦੱਸਿਆ ਵੀ ਤਾਂ, ਮੈਂ ਕਿਹਾ ਉਹ ਡੱਬੀ ਪੈਣੀ ਆ, ਉਹ ਮੰਨਿਆ ਭਾਈ ਕਿਤੇ। ਕਹਿ ਲਿਆ ਤਾਂ ਮੈਂ ਕਿਹਾ ਇੱਕ ਡੱਬੀ ਬਣੂਗੀ।
ਚੱਲ ਕੋਈ ਨਹੀਂ, ਹੁਣ ਆਉਣ ਦੇ, ਕਰਦੇ ਆ। ਆਉਣ ਦੇ ਧਰਮਿੰਦਰ ਨੂੰ, ਉਹਦੀ ਲਾਉਂਦਾ ਕਲਾਸ।
ਧਰਮਿੰਦਰ ਤਾਂ ਆਇਆ ਨਹੀਂ।
ਕਿੱਥੇ ਆਇਆ? ਦਿਖਿਆ ਤਾਂ ਹੈ ਨਹੀਂ। ਉਹ ਦੋ ਮੈਂ ਦੇਖਦਾ ਉੱਪਰ ਨਾ ਚਲੀ ਗਿਆ ਹੋਵੇ।
ਬੈਠਾ ਦੇਖਿਆ ਮੈਂ।
ਥੋੜ੍ਹਾ ਜਿਹਾ ਦਕੰਬੜ ਹੋ ਜਾਂਦਾ ਫਿਰ ਇਹ। ਇਹਨਾਂ ਦੇ ਵੀ ਟਾਈਮ ਚੱਲ ਲੱਗਦਾ ਤੇ ਮੇਰਾ, ਮੈਂ ਵੀ ਦਿਮਾਗ ਚੋਂ ਨਿਕਲ ਗਈ ਚੀਜ਼ ਇਹ। ਇਹ ਪੇਸਟ ਕੰਟਰੋਲ ਵਾਲੀ ਚੀਜ਼ ਹੈ। ਖੜ ਜੀ ਯਾਰ। ਫੇਰ ਇੱਧਰ ਲੱਗ ਗਏ ਇਹ। ਖੜ ਜਾ। ਮੰਨਣਾ ਪੈਣਾ। ਉਹ ਧਰਮਿੰਦਰ ਕਿੱਥੇ ਆ?
ਉਹ ਧਰਮਿੰਦਰ वहाँ गया अपना सासू का गाना देखो, अल्ट्रासाउंड कराने।
ਆਇਆ ਨਹੀਂ ਅੱਜ?
आज नहीं आएगा।
ਉਹ ਤੁਸੀਂ ਪਿੱਛੇ ਪੇਸਟ ਕੰਟਰੋਲ ਵਾਲਾ ਵੀ ਨਹੀਂ ਕਰਿਆ ਸੈੱਟ ਯਾਰ।
ਕਿੱਥੇ?
ਉੱਥੇ ਮੂਹਰੇ ਸਕੈਟਿੰਗ ਲਾਤੀ ਖੂੰਜੇ 'ਚ ਉੱਧਰ ਪਿੱਛੇ।
ਲਾ ਦੇਂਗੇ, ਲਾ ਦੇਂਗੇ।
ਹਾਂ, ਉਹ ਕੱਟ ਕੇ ਪਿੱਛੇ ਕੱਟ ਕੇ ਸੀਮਿੰਟ ਲਾਉਣਾ ਪੈਣਾ।
ਲਾ ਦੇਂਗੇ, ਕੋਈ ਗੱਲ ਨਹੀਂ, ਲਾ ਦੇਂਗੇ।
ਉੱਪਰ ਕਿਹੜੇ ਆ ਗਏ ਬੰਦੇ?
पैसे उनका बुलाना तो यार।
ਹਲਾ ਪੱਖਾ ਚਲਵਾਇਆ, ਕਿੱਧਰ ਨੂੰ ਤਾਰ ਪਾਈ ਇਹਨੇ? ਉਹ ਆ ਗਏ ਭਾਈ ਸਾਰੇ। ਅੱਜ ਨਿਬੜ ਜਾਏਗਾ, ਅੱਜ ਖਤਮ ਕਰ ਦੋਗੇ? ਥੱਲੇ ਤੋਂ ਦਿਖਾਉਂਦਾ ਹੁਣ ਤੁਹਾਨੂੰ ਮੈਂ। ਆ ਕੱਟੂ ਮੈਂ ਇਹਨੂੰ? ਇਹ ਕੱਟਣਾ ਕੈਸੇ ਰਹਿਣਾ ਹੈ?
ਨਹੀਂ, ਨਹੀਂ,
ਇਹ ਕੱਟਣਾ ਇਹਨੂੰ। ਚਲ ਮੈਂ ਥੱਲੇ, ਥੱਲੇ। ਉਹ ਇਹਦੇ ਪਰ ਵੀ ਕਰਦੀ ਯਾਰ, ਦੇਖਿਆ ਇਹਦੇ ਉੱਪਰ ਕਿੱਦਾਂ ਨੀਵਾਂ ਰਹਿ ਗਿਆ।
ਹੈਂ? ਠੀਕ ਆ।
इधर भी ला दे टाइल फिर। लगा, दिखाओ कलाकारी अपनी। देखिए ਥੱਲੇ जितनी मर्जी टाइल ले लो, कितना बड़ा टाइल। सारा सामान तो पड़ा अपने पास। तो सामान चाहिए तो नहीं, फिर नहीं खराब हो जाएगा, नीचे पानी आएगा इसके फिर। कर देना सेट इसको। ਲਾਈ ਬਿੱਲ। ਹੁਣ ਥੱਲੇ ਤੇ ਜਾ ਕੇ ਦਿਖਾਉਂਦਾ ਤੁਹਾਨੂੰ। हाँ, कैसे हो? ਇਹ ਕਹਿੰਦੇ ਵੀ ਅੱਜ ਸਾਡਾ ਅੱਜ ਦਾ ਹੀ ਕੰਮ ਹੈ, ਅੱਜ ਸਾਡਾ ਕੰਮ ਖਤਮ ਹੋ ਜਾਣਾ। ਤੇ ਰੁਪਈਏ ਤਾਂ ਬਣ ਗਏ ਨਾ ਤਾਂ ਬਹੁਤ ਜ਼ਿਆਦਾ। ਉਹ ਵੀ ਕਰਨਾ ਪੈਣਾ ਅੱਜ ਯਾਰ। ਅੱਜ ਦਾ ਜਿਹੜਾ ਜਾਨ mahal ਪਰ ਵਲੌਗ ਆਊਗਾ ਨਾ, ਬੜਾ ਘੈਂਟ ਹੋਣੇ ਵਾਲਾ ਹੈ, क्योंकि ਅਸੀਂ देखने जाना है मोहाली मैच। अपनी टीम को दिखाएंगे अच्छे से। ਸਮਝਾਉਂਦਾ ਇਹਦਾ ਕਿਆ ਚੱਕਰ ਆ ਸਾਰਾ। ਇੱਥੇ ਰੌਲਾ ਪੈਂਦਾ, ਅੰਦਰ ਚੱਲਦਾ। ਇੱਥੇ ਖੜ ਕੇ ਗੱਲ ਦੱਸਦਾ ਤੁਹਾਨੂੰ ਮੈਂ। ਚਾਰ ਟੀਮਾਂ ਉਹਦੇ ਵਿੱਚ ਪਹੁੰਚੀਆਂ ਹੋਈਆਂ, ਜਿਹੜੀ IPL ਦੇ ਵਿੱਚ ਚਾਰ ਟੀਮਾਂ, ਜਿਹੜੀ ਉੱਪਰਲੀਆਂ ਚਾਰ ਟੀਮਾਂ ਹੁੰਦੀਆਂ। ਜਿਹੜੀ ਪੰਜਾਬ ਆ ਪਹਿਲੇ ਨੰਬਰ ਪਰ ਆ, ਦੂਜੇ ਪਰ ਹੈਗੀ ਆਪਣਾ ਵਿਰਾਟ ਕੋਹਲੀ ਵਾਲੀ ਟੀਮ, ਜਿਹੜੀ ਉੱਪਰਲੀਆਂ ਦੋ ਟੀਮਾਂ ਜਿਹੜੀਆਂ ਆਹ ਜਿਹੜੇ ਤੀਜੀ ਆ ਚੌਥੇ ਪਰ ਆ, ਇਹ ਅਲੱਗ ਹੈ। ਠੀਕ, ਇਹਨਾਂ ਕੋਲ ਹੈਗਾ ਇੱਕ ਹੀ ਮੌਕਾ, ਇਹਦੇ ਕੋਲ ਹੈਗਾ ਦੋ ਮੌਕੇ। ਜੇ ਅੱਜ ਪੰਜਾਬ ਹਾਰਦਾ ਤਾਂ ਹੈ ਨਹੀਂ, ਜੇ ਅੱਜ ਵਿਰਾਟ ਕੋਹਲੀ ਹਾਰਦਾ ਤਾਂ ਵੀ ਉਹਦੇ ਕੋਲ ਇੱਕ ਮੌਕਾ ਹੈਗਾ। ਜਿਹੜੀ ਇਹਨਾਂ ਵਿੱਚੋਂ ਜਿਹੜੀ ਇੱਕ ਟੀਮ ਹਾਰੂਗੀ, ਉਹ ਜਿਹੜੀ ਇਹ ਟੀਮਾਂ ਚੋਂ ਦੋਨਾਂ ਜਿਹੜੀ, ਹੁਣ ਤੁਹਾਨੂੰ ਕਿੱਦਾਂ ਸਮਝਾਵਾਂ, ਜਿਹੜੇ ਪਿਛਲੀਆਂ ਆਹ ਚਾਰ ਟੀਮਾਂ, ਜਿਹੜੀ ਇਹਨਾਂ ਚੋਂ ਹਾਰੂਗੀ ਉਹ ਬਾਹਰ ਨਿਕਲ ਜਾਣੀ। ਇੱਕ ਟੀਮ ਆ ਗਈ ਅੱਗੇ, ਆਹ ਟੀਮ ਅੱਗੇ ਆ ਗਈ, ਜਿਹੜੀ ਇਹਨਾਂ ਚੋਂ ਹਾਰੂਗੀ ਉਹ ਇਹ ਟੀਮ ਨਾਲ ਖੇਲੂਗੀ। ਫਿਰ ਜਿਹੜੇ ਇਹਨਾਂ ਦੋਨਾਂ ਜਿੱਤੂਗੀ ਉਹ ਫਿਰ ਜਿਹੜੀ ਅੱਜ ਜਿੱਤੂਗੀ ਟੀਮ ਉਹਦਾ ਫਾਈਨਲ ਹੋਊਗਾ ਮੈਚ। ਜਿਹੜੀ ਅੱਜ ਟੀਮ ਨੇ ਅੱਜ ਮੈਚ ਜਿੱਤਣਾ ਉਹ ਫਾਈਨਲ 'ਚ ਪਹੁੰਚ ਜਾਣੀ ਸਿੱਧੀ। ਜੇ ਪੰਜਾਬ ਅੱਜ ਜਿੱਤਦੀ ਹੈ ਸਿੱਧੀ ਫਾਈਨਲ, ਜੇ ਹਾਰਦੀ ਤਾਂ ਇੱਕ ਚਾਂਸ ਪੰਜਾਬ ਕੋਲ ਹੋਰ ਮੌਕਾ ਹੈਗਾ ਦੂਜੀ ਟੀਮ ਨਾਲ ਖੇਲਣ ਵਾਸਤੇ। ਟੌਪ ਤੇ ਆ, ਜੇ ਤੁਸੀਂ ਪੁਆਇੰਟ ਟੇਬਲ ਦੇਖੋਗੇ ਪੰਜਾਬ ਇਸ ਟਾਈਮ ਪੂਰੇ ਟੌਪ ਪਰ ਹੈ। 11 ਸਾਲ ਦੇ, 11 ਸਾਲ ਹੋ ਚਲੇ, ਪਹਿਲੇ ਚਾਰ ਚ ਆਈ ਹੋਣੀ, ਪਿੱਛੋਂ ਰਹਿ ਜਾਂਦੀ ਸੀ। ਦੇਖੋ ਅੱਜ ਕਿਆ ਬਣਦਾ, ਫਿੰਗਰ ਕ੍ਰੋਸ। ਤੇ ਜਿਹੜਾ ਉਹਦਾ ਵਲੌਗ ਆਊਗਾ, ਉਹਦਾ ਵਲੌਗ ਆਊਗਾ ਜੀ ਆਪਣਾ ਜਾਨ mahal ਚੈਨਲ ਪਰ। ਉਹ ਮੈਂ ਵੀ ਬਹੁਤ ਐਕਸਾਈਟਡ ਆ ਉਹ ਬਲੌਗ ਬਣਾਉਣ ਵਾਸਤੇ, ਤੁਹਾਨੂੰ ਸਾਰੀ ਚੀਜ਼ ਦਿਖਾਉਣ ਵਾਸਤੇ ਕਿ ਟਿਕਟਾਂ ਮਹਿੰਗੀਆਂ ਲੱਤੀਆਂ ਕੋਲ ਨੇੜੇ ਤੇ ਦੇਖਣ ਦੀਆਂ। ਚੱਲ ਜਾਂਦੇ ਹਾਂ। ਹਾਂ, ਉਹ ਹਲੇ ਇੱਕ ਦੂਜਾ ਬਲੌਗ ਪੈਣਾ ਹਲੇ, ਜਿਹੜਾ ਕੱਲ੍ਹ ਦਾ ਬਲੌਗ ਹਲੇ ਮੈਂ ਪਾਉਣਾ, ਐਡੀਟਿੰਗ ਕਰਨੀ ਹਲੇ। ਤੇ ਉਸ ਟਿਕਟਾਂ ਲੈਣ ਗਏ ਆ, ਸਾਰਾ ਕੁਛ ਉਹਦੇ ਵਿੱਚ ਐਕਸਪਲੇਨ ਕਰਿਆ ਹੋਇਆ, ਕਿੱਥੋਂ ਟਿਕਟਾਂ ਮਿਲੀਆਂ, ਕਿਆ ਹਿਸਾਬ ਕਿਤਾਬ, ਉਹ ਦੇਖੋ ਤੁਸੀਂ। ਸ਼ਾਇਦ ਦੋ ਮੈਚ ਹੋਣੇ ਹੁਣ ਮੁੱਲਾਂਪੁਰ ਦੇ ਵਿੱਚ। ਜਿਹੜੇ ਤਾਂ ਕ੍ਰਿਕਟ, ਹਾਂਜੀ, ਜਿਹੜੇ ਤਾਂ ਕ੍ਰਿਕਟ ਨੂੰ ਪਸੰਦ ਕਰਦੇ ਉਹਨੂੰ ਤਾਂ ਗੱਲਾਂ ਵਧੀਆ ਲੱਗਦੀਆਂ, ਜਿਹਨਾਂ ਨੂੰ ਇੱਥੇ ਆਈ ਗੱਲ ਇੱਧਰ ਨੂੰ ਨਿਕਲ ਗਈ ਹੋ ਜਾਂਦਾ ਇਹ। ਇਹ ਕਿਹੜਾ ਆ ਗਿਆ ਬੰਦਾ ਹੁਣ? ਉਹ ਆ ਗਿਆ, ਰਾਜ ਆ ਗਿਆ ਲੱਗਦਾ ਮੈਨੂੰ। ਆ ਜਾ ਵੀ ਰਾਜ, ਛੱਡ ਜਾ ਇੱਕ। ਲੈ ਵੀ ਉਹ ਆਇਆ ਸੀ ਤੇ ਹੁਣ ਤੁਹਾਨੂੰ ਤੇ ਸਾਹਮਣੇ ਦਿਖਾਉਂਦਾ ਕਿੱਧਰ ਲਾ ਰਿਹਾ ਇਹ। ਅੱਛਾ, ਆਹ ਲਾਤੀ ਇੱਧਰ ਇਹਨਾਂ ਨੇ, ਪੁੱਠੀ ਦਿਖਾਤਾ, ਐਂ ਸਿੱਧਾ, ਸੌਰੀ, ਹੁਣ ਸਿੱਧਾ, ਇਹ ਕਿਆ ਹੋ ਗਿਆ? ਹਾਂ, ਹੁਣ ਐਂ ਸਿੱਧਾ। ਤੇ ਬਾਹਰ ਤੇ ਦਿਖਾਉਣਾ ਮੈਂ। ਚਲ ਸਾਹਮਣੇ ਦੀ ਲੁੱਕ ਦਿਖਾਈ ਆਪਾਂ ਤੁਹਾਨੂੰ ਘਰ ਦੀ। ਘੈਂਟ ਲੱਗ ਰਿਹਾ।
दो तीन तारीख निकल गया।
ਹਾਂ, ਲੱਗੇ ਹੋਏ ਨੇ ਪੂਰੇ ਜ਼ੋਰਾਂ ਠੋਰਾਂ ਨਾਲ।
हमारे बारे में रहती हमारा लेट नहीं लग रहा।
ਤੇ ਅੱਜ ਮੈਂ ਕਿਹਾ ਯਾਰ, ਹਾਂਜੀ, ਬੁਰਸ਼ ਪੇਂਟ ਵਾਲਾ ਹੋਊਗਾ ਕਿਤੇ, ਕਿਹੜਾ ਪੁੱਛਦਾ ਇੱਕ ਮਿੰਟ, ਇੱਕ ਮਿੰਟ ਦੇਖਦਾ। ਪੇਂਟ ਵਾਲਾ ਬੁਰਸ਼ ਆ ਕੋਈ? ਰੰਗ ਵਾਲਾ ਪੇਂਟ ਵਾਲਾ ਬੁਰਸ਼ ਦਿਓ, ਮੰਗਦਾ ਬੰਦਾ ਬਾਹਰ। ਤੇ ਮੈਂ ਪਹਿਲਾਂ ਪਾਇਆ ਪੀ ਲਵਾਂ ਪਾਣੀ। ਲੱਸੀ ਅੱਜ ਮਿਲੀ ਨਹੀਂ ਹੈਗੀ, ਦਹੀਂ ਮਿਲਿਆ, ਫਿਰ ਦਹੀਂ ਦੀ ਲੱਸੀ ਬਣਾਈ, ਉਹ ਪੀਤੀ। ਯਾਰ ਇੱਕ ਤਾਂ ਨਾ ਪਤਾ ਕਿਆ ਹੁੰਦਾ, ਚੱਕਵੇਂ ਚੁੱਲ੍ਹੇ ਕਰਕੇ ਨਾ ਔਖਾ ਬਹੁਤ ਹੋਇਆ ਹੋਇਆ। ਲੜ ਪਏ।
ਬਰਫ਼ ਨਹੀਂ ਚਾਹੀਦੀ ਜੀ।
ਨਹੀਂ ਹੈ ਕੁਛ।
ਤੁਸੀਂ ਦੋ, ਮੈਨੂੰ ਕਾ ਪਤਾ ਕਿੱਥੇ ਤੁਸੀਂ ਦਾ।
ਮੈਂ ਬਾਹਰ ਦਾ ਕਰਕੇ ਲੈ ਕੇ ਦੋ।
ਤੇ ਹੁਣ ਅੱਗੇ ਛੋਟੀ ਮੋਟੀ ਚੀਜ਼ਾਂ ਜਿਹੜੀਆਂ ਤੁਸੀਂ ਸਾਂਭਦੇ ਹੋ, ਤੁਸੀਂ ਦੇਖੋ ਫਿਰ ਚੀਜ਼ ਉਹ। ਇੱਕ ਬਰਫ਼ ਇੱਧਰ ਪਾ ਲਈ, ਪਾਣੀ ਥੋੜ੍ਹਾ ਠੰਡਾ ਹੋ ਜਾਊਗਾ, ਪਾਣੀ ਹੈਗਾ ਥੋੜ੍ਹਾ ਜਿਹਾ। ਉਹ ਜਿਹੜਾ ਰੰਗ ਬਚਿਆ ਤਾਂ ਕਿੱਥੇ ਰੱਖਿਆ ਤਾਂ? ਉਹਦੇ ਨਾਲ ਰੱਖਿਆ ਤਾਂ ਬੁਰਸ਼। ਸਭ ਜਲ ਜਾਂਦੇ ਆ। ਉਹ ਪੈ ਜਾ ਹੁਣ ਤੂੰ ਤਾਂ। ਚਲ ਇੱਧਰ ਪਾਵਾਂ ਵਿੱਚ ਮੈਂ ਪਾਣੀ, ਥੋੜ੍ਹਾ ਠੰਡਾ ਹੋ ਜਾਊਗਾ ਫਿਰ ਪੀਂਦੇ। ਦੇ ਦੇ ਪਰ ਬਾਹਰ। ਲੈ ਬੁਰਸ਼ ਰੱਖਦੀ ਆ। ਆ ਪਾਣੀ ਦੀ ਬੋਤਲਾਂ ਰੱਖ ਲਈ, ਇਹ ਜਦ ਜਾਊਂਗੇ ਨਾਲ ਲੈ ਜਾਣੀ। ਪੂਰੀ ਬਰਫ਼ ਜੰਮ ਜਾਵੇ ਇਹਦੇ ਵਿੱਚ। ਜਦ ਅੱਜ ਮੈਚ ਖੇਡਣ ਜਾਣਾ ਉਸ ਟਾਈਮ ਲੈ ਕੇ ਕਿਆ ਕਹਿੰਦੇ ਹੁੰਦੇ ਆ, ਲੈ ਕੇ ਜਾਊਂਗਾ ਨਾਲ ਕਿ ਪਾਣੀ ਫਿਰ ਠੰਡਾ ਰਹੂਗਾ ਤੇ ਆਉਂਦੇ ਜਾਂਦੇ ਫਿਰ ਬਾਹਰ ਦਾ ਠੰਡਾ ਪਾਣੀ, ਉੱਥੇ ਵੀ ਆਪਣਾ ਘਰ ਦਾ ਹੀ ਲੈ ਲੈਣਾ ਪਾਣੀ ਫਿਲਟਰ ਵਾਲਾ। ਮੈਂ ਕਿਹਾ ਕਾਹਨੂੰ ਲੈਣਾ ਫਿਰ ਉੱਥੇ। ਲਾਈਟਾਂ ਕਰਦਾ ਬੰਦ ਇੱਧਰ ਵਾਸ਼ਰੂਮ ਦੀ ਤੋਂ ਬੰਦ। ਮੈਂ ਕਾਲਜ ਜਾਣਾ ਤਾਂ। ਅੱਛਾ ਅੱਛਾ, ਪੇਪਰ ਅੱਜ।
ਪੇਪਰ ਹੈ ਉਹਦਾ। ਹੋਰ।
ਠੀਕ ਹੈ, ਠੀਕ ਹੈ। ਮੈਂ ਕਿਹਾ ਗੱਲ ਦੇਖੋ ਦੱਬੋ ਵੀ ਹੱਥ ਲੱਗ ਗਿਆ। ਹੁਣ ਵੀਡੀਓ ਰੁਕ ਗਈ ਤੇ ਪਤਾ ਨਹੀਂ ਪੋਜ਼ ਹੋ ਗਈ ਤੇ ਕਿਆ ਹੋ ਗਿਆ ਤਾਂ। ਦੁਬਾਰੇ ਦਿਖਾ ਦਿੰਦਾ ਸ਼ਾਇਦ। ਬਰਫ਼ ਪਾਈ ਇਹਦੇ ਵਿੱਚ, ਪਤਾ ਨਹੀਂ ਆ ਗਈ ਵੀਡੀਓ 'ਚ, ਪਤਾ ਨਹੀਂ। ਤੇ ਆਹ ਬਰਫ਼ ਪਾ ਤੀ ਵਿੱਚ। ਠੀਕ ਹੈ ਜੀ। ਹਾਂਜੀ, ਪਾ ਤੇ। ਭਾਈਆਂ ਨੂੰ ਨਹੀਂ ਪਾਈ ਹਾਲੇ ਨਾ, ਉਹਨਾਂ ਨੇ ਮੰਗੀ ਹੋਣੀ ਹਾਲੇ।
ਬਹੁਤ ਜ਼ਿਆਦਾ ਤਾਂ।
ਕੱਲ੍ਹ ਨਹੀਂ ਤੀ ਹੈਗੀ।
ਉਹ ਭਾਈ ਰੋਜ਼ ਹੀ ਬਹੁਤ ਗਰਮੀ ਲੱਗਦੀ।
ਫਿਰ ਰੋਜ਼ੇ ਕਹੇ ਨਾ ਫਿਰ। ਕਹਿੰਦੇ ਅੱਜ ਤਾਂ ਬਹੁਤ ਜ਼ਿਆਦਾ ਧੁੱਪ ਹੈ। ਮੈਂ ਕੱਲ੍ਹ ਨਹੀਂ ਤੀ ਹੈਗੀ, ਪਰਸੋਂ ਨਹੀਂ ਤੀ, ਰੋਜ਼ ਹੀ ਹੁੰਦਾ। ਇਹ ਟੈਂਪਰੇਚਰ ਮੈਂ ਜਿਹੜਾ ਦੇਖਦਾ 40, 48, 40, 48 ਇੱਥੇ ਤੱਕ ਟੈਂਪਰੇਚਰ ਹੈ। ਇਹਦੇ ਵਿੱਚ ਵਿੱਚ ਟੈਂਪਰੇਚਰ ਰਹਿ ਰਿਹਾ। ਤੇ ਦੂਜਾ ਮੈਂ ਕਹਿਣਾ ਹੁਣ ਕਿਆ ਕਰਨਾ, ਹਾਂ, ਐਦਾਂ ਵਾਟਰ ਕੂਲਰ ਲੈ ਕੇ ਉਹਦੇ ਵਿੱਚ ਪਾਣੀ ਪਾ ਲਿਆ ਕਰੋ, ਫਿਲਟਰ ਵਾਲਾ ਪਾ ਲਓ ਜਾਂ ਭਾਵੇਂ ਟੂਟੀ ਵਾਲਾ ਪਾ ਲਓ, ਉਹਦੇ ਵਿੱਚ ਪਾ ਲਿਆ ਕਰੋ ਬਰਫ਼ ਤੇ ਸਾਰਾ ਦਿਨ ਪੀ ਜਾਇਆ ਕਰੋ ਫਿਰ ਉਹਨੂੰ। ਇਸ ਦਾ ਕਾਰਨ ਇਹ, ਜੇ ਤੁਸੀਂ ਫਰਿੱਜ ਵਿੱਚ ਪਾਣੀ ਰੱਖਦੇ ਨਾ ਜਿਹੜਾ, ਉਹ ਕੱਢ ਕੇ ਬੋਤਲ ਪੀਂਦੇ, ਜਿਹੜਾ ਫਰਿੱਜ ਵਾਰ-ਵਾਰ ਖੁੱਲ੍ਹਦਾ, ਉਹਦੇ 'ਚ ਨਾ ਮੋਇਸਚਰ ਜਿਹਾ ਹੋ ਕੇ, ਮੈਂ ਤੁਹਾਨੂੰ ਸਮਝਾਉਂਦਾ, ਇੱਦਾਂ ਨਹੀਂ ਪਤਾ ਲੱਗਣਾ ਹੈਗਾ ਕਿ ਇਹਨਾਂ ਦਿਨਾਂ 'ਚ ਪਾਣੀ ਜ਼ਿਆਦਾ ਪੀ ਹੁੰਦਾ। ਜਦੋਂ ਆਪਾਂ ਫਰਿੱਜ ਨੂੰ ਵਾਰ-ਵਾਰ ਖੋਲ੍ਹੀ ਜਾਂਦੇ ਨਾ, ਖੋਲ੍ਹ ਲਿਆ, ਕੱਢ ਕੇ ਪਾਣੀ ਪੀ ਲਿਆ, ਫਿਰ ਖੋਲ੍ਹਤਾ, ਫਿਰ ਲਾ ਤਾ, ਫਿਰ ਖੋਲ੍ਹਤਾ, ਫਿਰ ਖੋਲ੍ਹ, ਜਿਹੜੀ ਨਾ ਇਹਦੇ ਸਾਈਡਾਂ ਪਰ ਬਰਫ਼ ਜੰਮਣੀ ਸ਼ੁਰੂ ਹੋ ਜਾਂਦੀ ਫਿਰ ਇੱਥੇ ਆਹ, ਠੀਕ ਹੈ। ਇਸ ਦੇ ਕਾਰਨ ਕਿਉਂਕਿ ਹੁਣ ਗਰਮੀਆਂ ਦੇ ਵਿੱਚ ਪਾਣੀ ਜ਼ਿਆਦਾ ਪੀ ਹੁੰਦਾ ਬੰਦਾ, ਹਰੇਕ ਫਰਿੱਜ ਵੱਲ ਨੂੰ ਭੱਜਦਾ। ਅਸੀਂ ਤਾਂ ਇੱਦਾਂ ਹੀ ਕਰਦੇ, ਫਰਿੱਜ ਵਾਰ-ਵਾਰ ਨਾ ਖੁੱਲ੍ਹੇ, ਚਾਰ ਪੰਜ ਵਾਰੀ, ਜਿੰਨੀ ਵਾਰ ਖੁੱਲ੍ਹੂ ਉਨੇ ਚਿਰ ਉਹਦਾ ਹਵਾ ਜੀ ਗਰਮ ਜਾਣੀ ਆ, ਉਹਦੇ ਆਲੇ ਦੁਆਲੇ ਬਰਫ਼ ਜਾਂਦੀ, ਫਿਰ ਇਹਦੀ ਕੂਲਿੰਗ ਘੱਟ ਜਾਂਦੀ ਆ। ਆਪਣੇ ਆਪਣੇ ਪਲੰਬਰ ਲੱਗੇ ਹੋਏ ਆ ਦੋਨੇ ਬੰਦੇ।
ਉਹ ਸੀਮੈਂਟ ਲਾਉਣ ਲੱਗੇ ਆ। ਇਹ ਪਿਛਲੇ ਟੋਇਆਂ ਨੂੰ ਵੀ ਲਵਾ ਦਿਓ ਸਾਰੇ, ਬੰਦ ਕਰਾ ਦਿਓ।
ਹਾਂ, ਲਾਉਂਗਾ ਸਾਰੇ, ਸਾਰੇ ਕਰਾਉਂਗਾ ਸੈੱਟ, ਸਾਰੇ ਸੈੱਟ ਕਰਕੇ ਜਾਊਂਗੇ ਅੱਜ। ਕੁਝ ਕਾਰਨਾਂ ਕਰਕੇ ਲਾਈਵ ਕੱਟ ਹੋ ਗਈ ਸੀ, ਫੋਨ ਆ ਗਿਆ ਸੀ ਵਿੱਚ, ਤੇ ਦੁਬਾਰਾ ਸ਼ੁਰੂ ਹੋਈ ਆ।
ਸਾਰੇ ਨਾ ਉਹਨਾਂ ਪਰ ਉਹ ਢੱਕਣ ਜੇ ਦੇ ਦੋ।
ਹਾਂ, ਢੱਕਣ ਦੇ ਦਿਓ, ਇਹਨਾਂ ਦਾ ਆਪੇ ਕਰਨੇ ਸੈੱਟ, ਢੱਕਣ ਢੁੱਕਣ ਲਾ ਕੇ ਜਾਣਗੇ ਸਾਰਾ ਇਹ।
ਹਾਂ, ਤਾਂ ਹੀ ਕਹਿੰਦੀ ਦੇ ਦੋ ਜਿਹੜੇ ਲਿਆਂਦੇ ਵੇ।
ਹਾਂ।
ਇੰਨੇ ਨਾਲ ਮੈਂ ਚਾਹ ਧਰ ਦੂੰਗੀ, ਮੈਂ ਤਾਂ ਪਤਾ ਸੋਹਣਾ ਠਹਿਰ ਕੇ ਤੇਰਾ ਕਿ ਧਰ ਦਵਾਂ ਚਾਹ?
ਮਹਿਕ ਦੀ ਪੱਗ ਬੰਨ੍ਹ ਹੋ ਰਹੀ ਆ। ਚਾਹ ਧਰ ਦੇ, ਉਹ ਵੀ ਪੀ ਲੈਣਗੇ।
ਮੈਂ ਤਾਂ ਵੀ ਦੇਖਦੀ ਹਾਂ।
ਹਾਂ ਹਾਂ, ਉਹ ਵੀ ਪੀ ਲੈਣਗੇ ਚਾਹ। ਓਹੋ, ਰੋਜ਼ ਹੀ ਗਰਮੀ, ਰੋਜ਼ ਹੀ ਗਰਮੀ। ਅੱਜ ਸ਼ਾਮ ਨੂੰ ਦੇਖਦੇ ਆ ਇੱਥੇ ਮੈਚ,
ਬਹੁਤ ਗਰਮੀ ਅੱਜ ਗਰਮੀ ਲੱਗਣੀ ਹੈ।
ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ। ਤੇ ਹਾਂ, ਬੋਲਟ ਮੈਂ ਉੱਧਰ ਖੜਾਤਾ ਤਾ, ਮੇਰਾ ਲੈ ਕੇ ਆਉਂਦਾ ਜਾ ਕੇ।
ਅੰਦਰ ਕਰ ਦੋ ਉੱਧਰ, ਛਾਵਾਂ ਛਾਵਾਂ ਚ ਕਰ ਦੋ ਉੱਧਰ।
ਅੰਦਰ ਕਰਤਾ ਮੈਂ ਉੱਧਰ, ਮੈਂ ਜਾ ਕੇ ਲੈ ਕੇ ਆਉਂਦਾ ਹੁਣ।
ਨਹੀਂ, ਪਤਾ ਕਿਆ ਕਰੋ, ਉਧਰ ਟੀਨੇ ਨੂੰ ਅੰਦਰ ਕਰ ਦੋ।
ਹਾਂ ਹਾਂ, ਨਾ ਇਹ ਤਾਂ ਬਾਹਰੇ ਖੜਾ ਖੜਾ ਹੋ ਜਾਣਾ।
ਨਾ, ਬਾਹਰ ਧੁੱਪ ਚ ਜ਼ਰੂਰ ਖੜਾ ਹੋਣਾ।
ਹਾਂ, ਅੱਜ ਦਿਨ ਕਿਹੜਾ ਅੱਜ?
ਅੱਜ ਹੈਗਾ ਵੀਰਵਾਰ।
ਵੀਰਵਾਰ। ਅੱਜ ਦਿਨ ਹੈਗਾ ਵੀਰਵਾਰ, ਕੱਲ੍ਹ ਬੁੱਧ, ਵੀਰਵਾਰ। ਤੇ ਅੱਜ ਦਾ ਦਿਨ ਪੰਜਾਬ ਵਾਸਤੇ ਬਹੁਤ ਵੱਡਾ ਦਿਨ ਹੈ, ਜਿੱਦਾਂ ਮੈਂ ਪਹਿਲਾਂ ਦੱਸਿਆ। ਅੱਜ ਕਰੋ ਹੈ
ਹੋ ਗਿਆ, ਹੋ ਗਿਆ।
ਜੇ ਤਾਂ ਜਿੱਤ ਗਏ ਫਿਰ ਤਾਂ ਬੱਲੇ ਬੱਲੇ, ਜੇ ਹਾਰ ਗਏ ਕਮੈਂਟ ਇੱਦਾਂ ਦੇ ਆਉਣੇ ਵੀ ਤੁਸੀਂ ਕਿਹਦੇ ਤਾਂ ਹਾਰੇ ਆ।
ਬੱਲੇ ਬੱਲੇ ਫਿਰ ਤਾਂ ਜਿੱਦਾਂ।
ਮੈਂ ਜਿਤਾ ਕੇ ਆਵਾਂਗੇ, ਜ਼ੋਰ ਪੂਰਾ ਲਾਵਾਂਗੇ ਪੂਰਾ ਆਪਣੇ ਵੱਲ ਤੇ। ਪਲੇਅਰਾਂ ਦਾ ਜ਼ੋਰ ਲਾਉਣਾ ਸਾਡਾ, ਜਿਹੜੇ ਬਾਹਰ ਬੈਠੇ ਕਹਿੰਦੇ ਜ਼ੋਰ ਉਹਨਾਂ ਦਾ ਜ਼ਿਆਦਾ ਲੱਗਦਾ ਹੁੰਦਾ। ਦੇਖੋ, ਜਿੱਤ ਹਾਰ ਬਣੀ ਹੁੰਦੀ ਆ, ਠੀਕ ਹੈ, ਜਿਹੜੀ ਟੀਮ ਵਧੀਆ ਖੇਲੂ ਜਿੱਤ ਜੂਗੀ। ਪਰ ਅਸੀਂ ਇਹ ਚਾਹੁੰਦੇ ਵੀ ਜਿਹੜੇ ਅਸੀਂ ਮੈਚ ਦੇਖਣ ਗਏ ਆ ਵੀ ਸਾਨੂੰ ਆਨੰਦ ਆਵੇ, ਚੌਕੇ ਛੱਕੇ ਵੱਜਣ, ਵਿਕਟਾਂ ਹੋਣ, ਇਹ ਇੱਕ ਆਨੰਦ ਆਵੇ, ਲੋ ਸਕੋਰ ਦਾ ਮੈਚ ਨਾ ਹੋਵੇ ਬਸ।
ਹਾਂ, ਹਾਂ, ਅੱਜ ਸਿੱਧੂ ਮੂਸੇਵਾਲੇ ਨੂੰ 3 ਸਾਲ ਹੋ ਗਏ।
ਹਾਂ, 29 ਤਰੀਕ, ਹਾਂ, ਕੈਨੇਡਾ ਦੇ ਆਪਾਂ ਹਨਾ।
ਹਾਂ, ਕੈਨੇਡਾ ਦੇ 3 ਸਾਲ ਹੋ ਗਏ ਗਿਆ ਨੂੰ ਕੈਨੇਡਾ ਦੇ।
ਹਾਂ, ਅੱਜ ਭਾਈ ਸਿੱਧੂ, ਹਾਂ, ਅੱਜ ਸਿੱਧੂ ਮੂਸੇਵਾਲੇ ਦੀ ਭਾਈ ਬਰਸੀ ਅੱਜ।
ਸਵੇਰ ਹੋਈ ਤੀ ਉੱਧਰ ਜਦ। ਹਾਂਜੀ।
ਤੇ ਉੱਥੇ ਦਾ ਤੁਹਾਨੂੰ ਸਾਰਾ ਵਾਕਿਆ ਦੱਸਦਾ ਮੈਂ ਕੈਨੇਡਾ ਦਾ ਕਿਆ ਹੋਇਆ ਸੀ। ਤੇ ਮੈਂ ਪਿਆ ਤਾ ਉੱਥੇ ਭੈਣ ਦੇ ਘਰ ਆਪਣੇ ਪਿਆ ਤਾ ਮੈਂ, ਤੇ ਭਾਣਜਾ ਆਇਆ ਮੇਰੇ ਕੋਲ, ਕਹਿੰਦਾ ਮਾਮੇ। ਮੈਂ ਕੀ ਹੋ ਗਿਆ? ਕਹਿੰਦਾ ਮਾਮੇ ਉੱਠ। ਮੈਂ ਕਿਆ ਹੋ ਗਿਆ? ਕਹਿੰਦਾ ਸਿੱਧੂ ਮੂਸੇਵਾਲੇ ਨੇ ਕਿਸੇ ਨੇ ਗੋਲੀ ਮਾਰਤੀ, ਮਰ ਗਿਆ ਕਹਿੰਦਾ। ਮੈਂ ਕਿਹਾ ਨਾ ਯਾਰ, ਅੱਜ ਕੱਲ੍ਹ ਲੋਕ ਇੱਦਾਂ ਚੀਜ਼ਾਂ ਬਣਾ ਬਣਾ ਕੇ ਕਰ ਦਿੰਦੇ ਆ, ਹੋ ਹੀ ਨਹੀਂ ਸਕਦਾ ਹੈਗਾ ਇੱਦਾਂ। ਅਤੇ ਫੋਨ ਮੇਰਾ ਬੰਦ ਕਰਿਆ ਹੋਇਆ ਤਾ ਉਸ ਟਾਈਮ, ਮੈਂ ਸੌਂਦੇ ਫਿਰ ਉੱਥੇ ਨਾ ਬਾਹਰ ਕੰਮਾਂ ਕਾਰਾਂ ਪਰ ਜਾਂਦੇ ਜਿਹੜੇ ਬੰਦੇ, ਫੋਨ ਮੈਂ ਬੰਦ ਕਰਤਾ ਤਾ। ਅਤੇ ਸਾਰੇ ਘਰ ਦੇ ਵਿੱਚ ਜਿੱਦਾਂ ਵੀ ਸਾਰੇ ਸਹਿਮ ਜਿਹਦਾ ਮਾਹੌਲ ਜਿਹਾ ਹੋ ਗਿਆ ਉੱਥੇ, ਵੀ ਸਾਰੇ ਇਕੱਠੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਗਏ। ਮੈਨੂੰ ਥੋੜ੍ਹਾ ਯਕੀਨ, ਮੈਂ ਫੋਨ ਔਨ ਕਰਿਆ, ਯਕੀਨ ਕਰਿਓ ਫੋਨ ਔਨ ਹੁੰਦੀ ਸਾਰੇ ਜਦੇ ਹੀ 150-200 ਮੈਂ ton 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 ਹੋਣ ਲੱਗ ਗਈ। ਅਤੇ ਬਹੁਤ ਮੰਦਭਾਗਾ ਤਾ। ਅੱਜ ਮੈਂ ਨਿਊਜ਼ ਵੀ ਚੱਲ ਰਹੀ ਸੀ ਉਹਦੀ, ਅਖਬਾਰ 'ਚ ਖਬਰ ਪੜ੍ਹੀ ਹੈ, ਉਹਦੇ ਸਿੱਧੂ ਮੂਸੇਵਾਲੇ ਡੈਡੀ ਨੇ ਐਲਾਨ ਕਰਤਾ ਵੀ ਮੈਂ ਚੋਣਾਂ ਲੜਨੀ ਆ ਅਤੇ ਆਪਣੇ ਪੁੱਤ ਵਾਸਤੇ ਇਨਸਾਫ ਦੀ ਮੰਗ ਰੱਖਣੀ ਕਹਿੰਦਾ ਵਿਧਾਨ ਸਭਾ ਦੇ ਵਿੱਚ। ਅਤੇ ਬਹੁਤ ਬਹੁਤ ਮਾੜਾ ਹੋਇਆ ਸੀ ਜਿਹੜਾ ਹੋਇਆ ਸੀ, ਬਹੁਤ ਜ਼ਿਆਦਾ ਮਾੜਾ। ਹੋਣਾ ਨਹੀਂ ਸਕਦਾ, ਇੱਕ ਪੰਜਾਬ ਦਾ ਹੀਰਾ ਪੁੱਤ ਤਾ ਉਹ ਗਾਇਕੀ ਦੇ ਵਿੱਚ। ਅਤੇ
ਸਾਰੀਆਂ ਕੁਰਸੀਆਂ ਲੱਗੀਆਂ ਮਾਰੇ, ਸਾਰੀਆਂ ਕੁਰਸੀਆਂ ਲੱਗੀਆਂ ਨੇ, ਦੂਜੀ ਤਾਂ ਦੂਜੀ ਕੋਲੇ ਜਾਣਾ।
ਆਪਾਂ ਤਾਂ ਗੱਲਾਂ ਕਰ ਸਕਦੇ ਹਾਂ, ਜਿਹਨਾਂ ਦਾ ਬਾਈ ਪੁੱਤ ਖੋਇਆ ਹੁੰਦਾ ਨਾ, ਉਹਨਾਂ ਨੂੰ ਅਸਲ ਜ਼ਿਆਦਾ ਪਤਾ ਹੁੰਦਾ। ਜਿਹਨਾਂ ਦਾ ਘਰ 'ਚ ਜੀਅ ਜਾਂਦਾ ਉਹਨਾਂ ਨੂੰ ਜ਼ਿਆਦਾ। ਆਪਾਂ ਤਾਂ ਬਸ ਇੱਕ ਕਰ ਸਕਦੇ, ਗੱਲਾਂ ਕਰ ਸਕਦੇ, ਹੋਰ ਤਾਂ ਕੁਛ ਨਹੀਂ ਹੈ। ਚੱਲਦਾ ਨਾ ਫਿਰ ਲਾਈਵ ਸ਼ਾਇਦ ਅੱਜ। ਇੱਕ ਮੈਂ ਹੋਰ ਸੋਚਦਾ ਜਿਹੜੀ ਚੀਜ਼ ਵੈਸੇ ਹੁਣ ਉਹਦੇ ਡੈਡੀ ਨੂੰ ਨਾ ਇਹ ਪਾਰਟੀ ਬਾਜੀ ਛੱਡ ਦੇਣੀ ਚਾਹੀਦੀ ਮੇਰੇ ਹਿਸਾਬ ਦੇ ਨਾਲ ਨਾ, ਜਿੱਦਾਂ ਮੈਂ ਆਪਣੀ ਸੋਚ ਤਾਂ ਦੱਸ ਰਿਹਾ ਵੀ ਪਾਰਟੀ ਬਾਜੀ ਛੱਡ ਕੇ ਨਾ ਥੋੜ੍ਹਾ ਉੱਪਰ ਉੱਠਣਾ ਚਾਹੀਦਾ। ਇੱਕ ਉਹ ਦੌਰ ਸੀ ਲੰਘ ਗਿਆ, ਠੀਕ ਹੈ, ਅਤੇ ਹੁਣ ਘਰਾਂ ਰੱਬ ਨੇ ਬਹੁਤ ਸੋਹਣੀ ਮਿਹਰ ਕੀਤੀ ਆ, ਛੋਟਾ ਸਿੱਧੂ ਆਇਆ, ਠੀਕ ਹੈ ਜੀ, ਹੁਣ ਉਹਦੀ ਕੇਅਰ 'ਚ ਲੱਗ ਜਾਵੇ।
ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਵੀ ਦੱਸਿਓ ਵੀ ਤੁਸੀਂ ਕਿਆ ਚਾਹੁੰਦੇ ਵੀ ਇਹ ਕਮੈਂਟਾਂ ਦੇ ਵਿੱਚ ਗੱਲਬਾਤ ਕਲੀਅਰ ਕਰਿਓ ਚੀਜ਼ ਇਹ। ਮੈਨੂੰ ਤਾਂ ਇਹ ਲੱਗਦਾ ਵੀ ਇਹਨਾਂ ਪਾਰਟੀ ਵਾਈਜ਼ ਸਾਈਡ ਹੋ ਜਾਵੇ। ਉਹ ਹੁਣ ਜਿਹੜਾ ਛੋਟਾ ਜਿਹਾ ਸਾਲ ਡੇਢ ਸਾਲ ਦਾ ਹੋ ਗਿਆ ਹੋਣਾ, ਹੁਣ ਉਹਦੀ ਕੇਅਰ 'ਚ ਲੱਗੇ, ਉਹਨੂੰ ਸਿੱਧੂ ਮੂਸੇਵਾਲਾ ਵਾਂਗੂ ਸਟਰੋਂਗ ਬਣਾਵੇ, ਉਹਦੀ ਲੱਗ ਜਾਵੇ ਉਹਦੇ ਵਿੱਚ। ਮੈਂ ਜੋ ਮੈਂ ਸੋਚਦਾ, ਪਾਰਟੀ ਬਾਜ਼ੀਆਂ ਛੱਡ ਕੇ ਆਪਣਾ ਸਾਈਡ ਹੋ ਜਾਵੇ। ਚਲੋ ਬਾਕੀ ਦੇਖਦੇ ਹਾਂ ਸਰ ਅੱਜ ਕਿਆ ਹੁੰਦਾ ਸੁਬਾਹ ਤੇ ਸ਼ਾਮ ਤੱਕ। ਚਾਹ ਬਣਾਉਣ ਲੱਗੇ ਆ, ਥੋੜ੍ਹੀ ਚਾਹ ਮੈਨੂੰ ਵੀ ਬਣਾ ਦਿਓ ਜੀ ਫਿਰ। ਬਾਕੀ ਕਰੂੰਗਾ ਹੌਲੀ ਹੌਲੀ ਐਕਸਪਲੇਨ, ਇੱਕ ਦੋ ਦਿਨ ਹੋਰ ਨਿਕਲਣ ਦਿਓ। ਜਿਹੜਾ ਪਿਛਲੇ ਦਿਨ ਨਿਕਲੇ, 10 ਦਿਨ ਨਿਕਲੇ, ਹੌਲੀ ਹੌਲੀ ਥੋੜ੍ਹਾ ਥੋੜ੍ਹਾ ਚੱਲਣਾ ਪਊਗਾ ਵੀ ਇਹਨਾਂ 10 ਦਿਨਾਂ ਦੇ ਵਿੱਚ ਕੀ ਕੁਛ ਹੋਇਆ। ਕੋਈ ਕਹਿੰਦਾ ਫਲਾਣਾ, ਕੋਈ ਕਹਿੰਦਾ ਜੇਲ੍ਹ ਤੋਂ ਆਇਆ, ਕੋਈ ਕਹਿੰਦਾ ਫਲਾਣਾ ਢਿਮਕਾਣਾ, ਸਾਰਾ ਦੱਸਾਂਗਾ ਮੈਂ। ਦੱਸਦਾ ਇੱਕ ਚੀਜ਼ ਵੀ ਚੁੱਪ ਰਹਿਣ ਨਾਲ ਵੀ ਬੜਾ ਨਜ਼ਾਰਾ ਆਉਂਦਾ। ਚੁੱਪ ਰਿਹਾ ਤਾਂ ਬੜਾ ਕੁਛ ਸਿੱਖਿਆ ਚੁੱਪ ਰਹਿਣ ਨਾਲ ਵੀ। ਕਿਸੇ ਨੂੰ ਆਪਣਾ ਕੋਈ ਬਿਆਨ ਨਹੀਂ ਦਿੱਤਾ, ਕੋਈ ਕੁਛ ਨਹੀਂ, ਆਪਣਾ ਚੁੱਪੇ ਹੋ ਗਿਆ, ਸਾਇਲੈਂਟ ਹੋ ਗਿਆ। ਮੈਂ ਕਿਹਾ ਵੀ ਬਣ ਕਿਆ ਗਿਆ ਇਹ, ਸੋਚਿਆ ਨਹੀਂ ਵੀ ਚੀਜ਼ ਹੋ ਜੂਗੀ। ਚਲੋ, ਤੇ 10 ਦਿਨਾਂ ਦੇ ਵਿੱਚ ਦਿਮਾਗ ਜੀ ਡੈੱਡ ਹੋ ਗਿਆ ਸੀ, ਬਣ ਕਿਆ ਗਿਆ ਇਹ। ਤੇ ਜ਼ਿੰਦਗੀ ਦੇ ਗਹਿਣੇ ਕਹਿੰਦੇ ਦੋ ਬੰਦੇ ਕੇ ਬੰਦਾ ਉਹਨਾਂ ਨੂੰ ਜੀ ਲੈਂਦਾ ਨਾ, ਸੁੱਖ ਤੇ ਦੁੱਖ। ਸੁੱਖ ਆਏ ਹੋਏ ਤੇ ਬਹੁਤ ਜ਼ਿਆਦਾ, ਵਿੱਚ ਦੁੱਖ ਵੀ ਆਏ, ਉਹਨਾਂ ਨੂੰ ਹੰਢਾ ਲਿਆ, ਕੋਈ ਡਿਪਰੈਸ਼ਨ 'ਚ ਨਹੀਂ ਗਿਆ ਹੈਗਾ। ਕੋਈ ਨਹੀਂ ਯਾਰ, ਇਹ ਆਈ ਚੀਜ਼ ਇਹ ਵੀ ਲੰਘ ਜਾਣੀ, ਉਹ ਚੀਜ਼ ਆਈ ਉਹ ਵੀ ਲੰਘ ਜਾਣੀ। ਪਰ ਕਹਿੰਦੇ ਕੁਝ ਨਹੀਂ ਪਤਾ ਲੱਗਦਾ ਸਮੇਂ ਦਾ ਕਿੱਦਾਂ ਦਾ ਆ ਸਕਦਾ ਸਮਾਂ, ਸਮਾਂ ਸਮਾਂ ਸਮਰੱਥ ਵੀ ਕੁਝ ਨਹੀਂ ਪਤਾ ਹੈ ਭਾਈ ਕਿਆ ਹੋ ਸਕਦਾ। ਇੱਕ ਝਟਕੇ 'ਚ ਜ਼ਿੰਦਗੀ ਬਦਲ ਗਈ ਸੀ, ਇੱਕ ਝਟਕੇ 'ਚ, ਹਾਂ, ਇੱਕ ਝਟਕੇ 'ਚ, ਚੁਟਕੀ 'ਚ ਐਂ ਹੋ ਗਿਆ ਤਾ, ਇੱਕ ਚੁਟਕੀ 'ਚ ਐਂ। ਬਾਕੀ ਬਾਈ ਸੱਚ ਦੀ ਜਿੱਤ ਹੋਊਗੀ, ਜੋ ਸੱਚ ਹੋਊਗਾ ਉਹਦੀ ਜਿੱਤ ਹੋਣੀ ਹੈ। ਜੇ ਕੋਈ ਝੂਠ ਤੂਫਾਨ ਜਾਂ ਹੋਰ ਕੁਛ ਹੋਊਗਾ ਤੇ ਚਲ ਹੁਣ ਮੈਂ ਜਾ ਕੇ ਅੱਜ ਤਾਂ ਹੁਣ ਲਾਈਵ ਬੰਦ ਕਰਾਂ ਮੈਂ ਅੱਜ ਦੀ ਲਾਈਵ ਵੀਡੀਓ। ਆਹ ਲੱਗੇ ਹੋਏ ਨੇ, ਮੈਂ ਦੇਖਾਂ ਵੀ ਕਿਆ ਕਰ ਰਹੇ ਇਹ, ਕਿਤੇ ਅੱਪਲਾ ਪੱਪਲਾ ਉਪਲਾ ਪੱਪਲਾ ਜਿਹਨੇ ਕਰਕੇ ਲੰਘ ਜਾਣਾ। ਠੀਕ ਹੈ ਜੀ, ਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮਿਲਦੇ ਹਾਂ। ਥੋੜ੍ਹਾ ਛੋਟਾ ਲਾਈਵ ਹੈ ਕਿਉਂਕਿ ਵਿੱਚ ਬੰਦੇ ਕੰਮ ਵਾਲੇ ਆ ਗਏ, ਉਹਨਾਂ ਨੂੰ ਵੀ ਗੱਲਾਂ ਬਾਤਾਂ ਕਰਨੀਆਂ। ਕੱਲ੍ਹ ਤੱਕ ਪ੍ਰੋਪਰ ਤੁਹਾਨੂੰ ਸਾਰਾ ਘਰ ਵੀ ਦਿਖਾਵਾਂ, ਕਿਆ ਕੁਛ ਹੋਇਆ, ਸਾਰਾ ਕੁਝ ਦਿਖਾਵਾਂਗਾ। ਧੰਨਵਾਦ ਜੀ।